ਹਾਂਜੀ ਠੀਕ ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ ਜੀ ਤੁਹਾਡੇ ਦਰਸ਼ਨ ਹੋ ਕੇ ਜੀ ਫੁੱਲ ਮਰ ਗਿਆ ਜੀ ਦੇਖੋ ਡੀਜ਼ਲ ਪਹਿਲੇ ਚੱਲਦਾ ਜੀ ਵਧੀਆ ਚੱਲਦਾ ਆ ਕੇ ਦਾ ਬਹੁਤ ਉੱਥੇ ਤਾਂ ਗਿਆ ਉੱਥੇ ਗਿਆ ਪਤਾ ਲੱਗਿਆ ਲੱਗਿਆ ਉੱਥੇ ਉੱਥੇ ਪ੍ਰਧਾਨ ਜੀ 6000 ਲੀਟਰ ਡੀਜ਼ਲ ਦੇ ਆਏ ਤਾਰੂ ਤੂ ਵਾਸਤੇ ਜੰਗਲ ਵਾਸਤੇ 2 ਲੱਖ ਰੁਪਏ ਕੈਸ਼ ਦੇ ਆਏ ਠੀਕ ਹੈ ਜੀ ਕਿਸੇ ਚੀਜ਼ ਦੀ ਲੋੜ ਪੈਂਦੀ ਹੈ ਉਹ ਤਾਂ ਜਦ ਪ੍ਰਧਾਨ ਜੀ ਵੱਲੋਂ ਪੁੱਛਦਾ ਕਰਿਆ ਜਾਊਗਾ ਠੀਕ ਹੈ ਜੀ ਬੋਲੋ ਜਿਵੇਂ ਤੁਸੀਂ ਯੂਜਿਓ ਮਲਾ ਕਿਸੇ ਆ ਚੀਜ਼ ਕਿਸੇ ਹੋਰ ਸੂਬੇ ਚ ਹੁੰਦੀ ਨਾਲ ਉਹਨੇ ਡੁੱਬਣਾ ਪਿਆ ਸਹੀ ਗੱਲ ਹੈ ਸਹੀ ਸਾਡੀ ਆਪਣੀ ਜਿਹੜੀ ਖਾਸਾ ਕੌਮ ਦੀ ਜਿਹੜੀ ਦੇਖੋ ਨਾ ਸੈਂਟਰ ਨੇ ਹੈਲਪ ਕੀਤਾ ਨਾ ਸੂਬੇ ਨੇ ਕੀਤਾ ਆ ਤਾਂ ਲੋਕਾਂ ਨੇ ਆਪਣੇ ਆਪ ਨੂੰ ਆਪਣੇ ਆਪ ਨੂੰ ਇਹ ਸ਼ਿਕਾਰ ਦਾ ਨਹੀਂ ਬਹੁਤ ਆਪਣੇ ਆਪ ਨੂੰ ਜੱਫਤ ਕਰਦੇ ਲੋਕ ਆ ਜਾਂਦੇ ਸੀ ਇੱਥੇ ਕੋਈ ਛੋਟੇ ਇੱਕ ਬੜੇ ਇੱਕ ਬੜੇ ਕੀ ਕਰ ਰਹੇ ਹੋ ਕੀ ਕਰ ਰਹੇ ਹੋ ਅਸੀਂ ਤਾਂ ਆਪ ਸਭ ਨੂੰ ਰਿਕਵੈਸਟ ਕਰਦੇ ਵੀ ਜਿਹੜੀਆਂ ਆਪਣੀਆਂ ਖੇਤਰੀ ਪਾਰਟੀਆਂ ਨੇ ਉਹਨਾਂ ਮੇਨ ਆਪਣੀ ਕੋਈ ਨਹੀਂ ਸਾਥ ਲੈ ਸਕਦਾ ਨਹੀਂ ਖਾਸ ਕਰਕੇ ਜੀ ਤੋਂ ਬਹੁਤ ਪਾਰਟੀਆਂ ਆਦਾ ਜੀ ਆਪਣਾ ਇਲਾਕਾ ਠੀਕ ਹੈ ਜੀ ਉਧਰ ਯਾਰ ਹੁਣ ਨਾ ਕੱਗੜ ਦਾ ਪਾਣੀ ਹਾਂਜੀ ਹੁਣ ਸਾਡੇ ਉਧਰੋਂ ਸੰਗਰੂ ਸਾਈਡ ਤੇ ਹੁਣ ਮਾਰ ਕਰ ਰਹੇ ਮੈਂ ਹੁਣ ਚੱਲਿਆਂ ਉਧਰ ਠੀਕ ਹੈ ਜੀ ਬਹੁਤ ਸ਼ੰਗਰੂ ਨੂੰ ਉਧਰ ਚੱਲਿਆਂ ਉੱਥੇ ਚਲੋ ਸਿਆਸਤ ਦੀ ਗੱਲ ਹੈ ਸਿਆਸਤ ਪ੍ਰਧਾਨ ਥੋੜਾ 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 ਠੀਕ ਹੈ ਕੋਈ ਨਹੀਂ ਬਸ ਚਲੋ ਸਿਆਸਤ ਦੀ ਗੱਲ ਹੈ